himachal ਦੇ ਵਿੱਚ ਪੈ ਰਹੀ ਲਗਾਤਾਰ ਬਾਰਿਸ਼ ਦੇ ਕਾਰਨ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਉਸ ਦਾ ਪ੍ਰਭਾਵ ਪੈਂਦਾ ਦਿਖਾਈ ਦੇ ਰਿਹਾ ਹੈ। ਤਾਂ ਉੱਥੇ ਹੀ ਜੇਕਰ ਅਸੀਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਅੱਜ ਹੁਸ਼ਿਆਰਪੁਰ ਦੇ ਪੌਂਗ ਡੈਮ ਵਿੱਚੋਂ ਵੀ ਤਕਰੀਬਨ 5 ਵਜੇ ਦੇ ਕਰੀਬ ਹਜ਼ਾਰਾਂ ਕਿਊਸਿਕ ਦੇ ਹਿਸਾਬ ਦੇ ਨਾਲ ਪਾਣੀ ਛੱਡਿਆ ਜਾਵੇਗਾ। ਤਾਂ ਉੱਥੇ ਹੀ ਜੇਕਰ ਅਸੀਂ ਟਾਂਡਾ ਬਿਆਸ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਖਾਸ ਕਰ ਰੜਾ ਮੰਡ, ਤਾਂ ਉੱਥੇ ਜਿਹੜਾ ਕਿ ਕਿਨਾਰਿਆਂ ਦੇ ਉੱਤੇ ਗੁੱਜਰ ਭਾਈਚਾਰੇ ਦੇ ਡੇਰੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਹੁਣ ਆਪਣੇ ਸਮਾਨ ਦੀ ਪੈਕਿੰਗ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਭਾਵ ਉਹਨਾਂ ਦੇ ਚਿਹਰਿਆਂ ਤੇ ਵੀ ਪੂਰੀ ਮਾਯੂਸੀ ਛਾਈ ਹੋਈ ਹੈ, ਜੋ ਕਿ ਬਣਦਾ ਵੀ ਹੈ। ਜਦੋਂ ਆਪਾਂ ਆਪਣੀ ਰਹਿਣ ਬਸੇਰਾ ਛੱਡ ਕੇ ਜਾਂਦੇ ਹਾਂ ਤਾਂ ਮਾਯੂਸੀ ਕਿਤੇ ਨਾ ਕਿਤੇ ਹਰ ਇੱਕ ਦੇ ਚਿਹਰੇ ਦੇ ਉੱਤੇ ਛਾ ਜਾਂਦੀ ਹੈ। ਤਾਂ ਦੂਜੇ ਪਾਸੇ ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਦੇ ਵੱਲੋਂ ਵੀ ਬਾਰ-ਬਾਰ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਲੋਕਾਂ ਨੂੰ ਵੀ, ਜਾਂ ਜਿਹੜੇ ਨਿਚਲੇ ਇਲਾਕਿਆਂ ਦੇ ਵਿੱਚ ਰਹਿੰਦੇ ਨੇ ਉਹਨਾਂ ਤੋਂ ਆਪਣੀ ਦੂਰੀ ਬਣਾ ਕੇ ਰੱਖੀ ਜਾ ਸਕੇ, ਕਿਉਂਕਿ ਜਦੋਂ ਪਿੱਛੋਂ ਪਾਣੀ ਤੇਜ਼ ਬਹਾਵ ਦੇ ਨਾਲ ਛੱਡਿਆ ਜਾਂਦਾ ਹੈ ਤਾਂ ਨਿਚਲੇ ਇਲਾਕੇ ਨੇ ਜਿਹੜੇ ਉਹੀ ਸਭ ਤੋਂ ਵੱਧ ਪ੍ਰਭਾਵਿਤ ਮੰਨੇ ਜਾਂਦੇ ਨੇ। ਤਾਂ ਉੱਥੇ ਜੇਕਰ ਅਸੀਂ ਪਿੰਡ ਵਾਸੀਆਂ ਦੀ ਗੱਲ ਕਰੀਏ ਤਾਂ ਪਿੰਡ ਵਾਸੀਆਂ ਦੇ ਵੱਲੋਂ ਵੀ ਇਹ ਗੱਲ ਨਾਲ ਕਹੀ ਗਈ ਹੈ ਕਿ ਉਹਨਾਂ ਦੀ ਸਹਾਇਤਾ ਜ਼ਰੂਰ ਪਿੰਡ ਵਾਲਿਆਂ ਵੱਲੋਂ ਕੀਤੀ ਜਾਂਦੀ ਹੈ ਜਾਂ ਸੰਸਥਾਵਾਂ ਵੱਲੋਂ ਕੀਤੀ ਜਾਂਦੀ ਹੈ, ਪਰੰਤੂ ਪ੍ਰਸ਼ਾਸਨ ਦੇ ਵੱਲੋਂ ਕੋਈ ਇੰਨੀ ਖਾਸ ਸਾਰ ਉਹਨਾਂ ਦੀ ਨਹੀਂ ਲਿੱਤੀ ਜਾਂਦੀ। ਤੇ ਹੁਣ ਇਸ ਦੇ ਉੱਤੇ ਪਿੰਡ ਵਾਸੀਆਂ ਤੇ ਗੁੱਜਰ ਭਾਈਚਾਰੇ ਦਾ ਕੀ ਕਹਿਣਾ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਮੇਰਾ ਨਾਮ ਮੁਹੰਮਦ ਸ਼ਫੀ ਹੈ ਜੀ।
ਕਿੱਥੇ ਦੇ ਰਹਿਣ ਵਾਲੇ?
ਅਸੀਂ ਰੜੇ ਦੇ ਰਹਿਣ ਵਾਲੇ ਜੀ।
ਬਰਸਾਤ ਜ਼ਿਆਦਾ ਹੋਣ ਦੇ ਕਾਰਨ ਡੈਮ ਦੇ ਵਿੱਚ ਪਾਣੀ ਵਧਣ ਕਰਕੇ ਉਸ ਨੂੰ 5 ਵਜੇ ਦੇ ਕਰੀਬ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਹੈ ਕਿ ਛੱਡ ਦਿੱਤਾ ਜਾਵੇਗਾ। ਜੇਕਰ ਇੱਥੇ ਪਾਣੀ ਆਉਂਦਾ ਹੈ ਤੇ ਕਿਹੋ ਜਿਹੇ ਹਾਲਾਤ ਹੋਣਗੇ, ਕਿੰਨਾ ਕੁ ਨੁਕਸਾਨ ਹੋਏਗਾ ਤੁਹਾਡਾ?
ਸਰ, ਨੁਕਸਾਨ ਤਾਂ ਇੱਥੇ ਬਹੁਤ ਜ਼ਿਆਦਾ ਹੋਏਗਾ। ਅੱਗੇ ਜਿਹੜਾ 2023 ਦੇ ਵਿੱਚ ਨੁਕਸਾਨ ਜਿਹੜਾ ਹੋਇਆ, ਅਜੇ ਤੱਕ ਤੇ ਉਹੀ ਨਹੀਂ ਲੱਕ ਸਿੱਧਾ ਹੋਇਆ ਕਿਸੇ ਦਾ, ਤੇ ਇਸ ਟਾਈਮ ਫਿਰ ਉਹ ਉਦਾਂ ਦੇ ਹਾਲਾਤ ਜਾਪਦੇ ਪਏ ਆ ਜਿੱਦਾਂ ਪਾਣੀ ਦਾ ਕਹਿਣ ਦੇ ਆ। ਤੇ
ਹੁਣ ਸਮਾਨ ਇੱਥੋਂ ਲੈ ਕੇ ਜਾ ਰਹੇ ਹੋ ਕਿੱਥੇ?
ਹੁਣ ਸਮਾਨ ਇੱਥੋਂ ਦੇਖੋ, ਸਾਡੇ ਜਿਹੜੇ ਹੁਣ ਘਰ ਬਸੇਰੇ ਉਹ ਤੇ ਸਾਡੇ ਮੰਡ 'ਚ ਆ। ਹੁਣ ਇੱਥੋਂ ਆਪਾਂ ਕੱਢਾਂਗੇ ਕਿਸੇ ਭੈਣ ਭਰਾ ਨੂੰ, ਆਪਣੇ ਪਿੰਡ ਵਾਸੀਆਂ ਨੂੰ ਪੁੱਛ ਕੇ ਉਹਨਾਂ ਦੇ ਘਰਾਂ 'ਚ ਰੱਖਾਂਗੇ। ਪਿੰਡ ਵਾਲੇ ਆਪਣੇ ਜਿਹੜਾ ਪੂਰਾ ਸਾਥ ਕਰਦੇ ਆ, ਸਪੋਰਟ ਕਰਦੇ ਆ। ਜਦੋਂ ਇੱਥੇ ਮਤਲਬ ਤਾਂ ਪਾਣੀ ਪੂਣੀ ਜ਼ਿਆਦਾ ਆ ਜਾਂਦਾ ਵਾ, ਉਸ ਟਾਈਮ ਜਿੱਦਾਂ ਜਥੇਬੰਦੀਆਂ ਨੇ ਉਹ ਆਣ ਕੇ ਸਾਡਾ ਬਹੁਤ ਜ਼ਿਆਦਾ ਮਤਲਬ ਕਰਦੇ ਨੇ। ਹਰ ਇੱਕ ਬੰਦੇ ਦਾ, ਇਹ ਨਹੀਂ ਕਿ ਸਾਡਾ ਗੁੱਜਰਾਂ ਦਾ ਕਰਦੇ ਆ, ਸਾਰਿਆਂ ਦਾ ਬਹੁਤ ਜ਼ਿਆਦਾ ਕਰਦੇ ਆ, ਪੱਠੇ ਦੱਥੇ ਵੱਲੋਂ ਵੀ, ਹਰ ਗੱਲ ਵਾਸੋਂ। ਸਿਰਫ ਸਾਨੂੰ ਇੱਥੇ ਜਿਹੜੀ ਪਾਣੀ ਦੀ ਮਾਰ ਆ ਨਾ, ਇਹ ਸਾਨੂੰ ਹਰ ਇੱਕ ਬੰਦੇ ਨੂੰ ਲੈ ਕੇ ਬਹਿ ਜਾਂਦੀ ਆ। ਪਾਣੀ ਦਾ ਕੋਈ ਇੱਥੇ ਆਉਣ ਦਾ ਜਿਹੜਾ ਸਿਸਟਮ ਹੈਗਾ, ਇਹਦੇ ਨਾਲ ਕੋਈ ਬਚਾਅ ਨਹੀਂ ਹੁੰਦਾ ਹੈਗਾ। ਜਿੱਦਾਂ ਦੁਨੀਆ ਜਿੱਦਾਂ ਹੁਣ ਆ ਇੱਕ ਅਗਲੇ ਬੰਨੇ ਸਾਡੇ ਸੜਕ ਆ ਗਈ ਆ, ਸੜਕ ਦੇ ਥੱਲੇ ਪੋਰੇ ਪਾਏ, ਸਿਰਫ ਮੇਰੇ ਹਿਸਾਬ ਨਾਲ ਕੁੱਤਾ ਲੰਘਦਾ ਹੋਊਗਾ ਵਿੱਚੋਂ ਦੀ। ਪਾਣੀ ਨੇ ਕਿੰਨਾ ਕੁ ਪਾਣੀ ਉਹਨੇ ਖਿੱਚਣਾ ਵਾ? ਕਮ ਸੇ ਕਮ ਇਹਦੇ ਵਿੱਚ ਜਿੱਦਾਂ ਆ ਵੱਡਾ ਪੁਲ ਆ, ਅਗਲੇ ਬੰਨੇ ਇੱਕ ਇੱਕ ਪੁਲ ਬਹੁਤਾ ਨਹੀਂ ਤਾਂ ਕਿੱਲੇ ਕੁ ਦਾ ਪੁਲ ਵੀ ਹੁੰਦਾ ਤਾਂ ਵੀ ਕੁਛ ਪਾਣੀ ਨਿਕਲ ਜਾਂਦਾ ਸੀਗਾ। ਪਿੱਛੇ ਨੂੰ ਬੰਨ ਜਿਹੜਾ ਇੱਥੋਂ ਬਿਲਕੁਲ ਥੋੜੇ ਥਾਂ 'ਚ ਬੰਨ ਲੱਗਦਾ ਇੱਥੋਂ ਉੱਪਰ ਨੂੰ, ਉਹ ਬੰਨ ਦੀ ਸਾਨੂੰ ਕਦੇ ਲੱਗ ਜਾਏ ਤੇ ਬਹੁਤ ਫਾਇਦਾ ਉਸ ਬੰਨ ਦਾ, ਫਿਰ ਸਾਡਾ ਅੱਧਿਓਂ ਜ਼ਿਆਦਾ ਬਚਾਅ ਹੋ ਜਾਂਦਾ। ਜਿੰਨਾ ਚਿਰ ਉਹ ਬੰਨ ਨਾ ਹੋਵੇ, ਇਹ ਪਿਛਲੇ ਬੰਨੇ ਇਦਾਂ ਹੋ ਜਾਂਦਾ ਵਾ ਜਿੱਦਾਂ ਇੱਕ ਡਾਫ ਲੱਗ ਜਾਂਦੀ, ਜਿੱਦਾਂ ਇੱਕ ਡੈਮ ਹੀ ਡੱਕੀ ਜਾਂਦੀ ਆ। ਪੋਰੇ ਪਏ ਆ ਸੜਕ ਦੇ ਥੱਲੇ, ਪੋਰਿਆਂ ਨੇ ਕਿੰਨਾ ਕੁ ਪਾਣੀ ਖਿੱਚ ਲੈਣਾ ਹੁੰਦਾ।
ਤੇ ਪ੍ਰਸ਼ਾਸਨ ਵੱਲੋਂ ਹੁਣ ਤੁਹਾਡੇ ਲਈ ਕੀ ਪ੍ਰਬੰਧ ਕੀਤੇ ਗਏ, ਕੋਈ ਖਾਣ ਦੇ ਜਾਂ ਜਗ੍ਹਾ ਦੇ ਰਹਿਣ?
ਪ੍ਰਸ਼ਾਸਨ ਵੱਲੋਂ ਸਾਡੇ ਨਾਲ ਕੋਈ ਨਹੀਂ ਹੈਗਾ, ਸਿਰਫ ਸਾਡੀ ਜਿਹੜੀ ਸਪੋਰਟ ਹੁੰਦੀ ਆ ਸਾਡੇ ਨਾਲ ਜਿਹੜਾ ਕੋਈ ਥੋੜਾ ਬਹੁਤ ਕਰਦੇ ਆ, ਤੇ ਆਪਣੇ ਪਿੰਡ ਵਾਸੀ ਜਿਹੜੇ ਲੋਕ ਨੇ ਉਹ ਕਰਦੇ ਆ, ਚਾਹੇ ਜਥੇਬੰਦੀਆਂ ਜਿਹੜੀਆਂ ਨੇ ਉਹ ਆਣ ਕੇ ਕਰਦੇ ਆ, ਆਪਣੇ ਜਿਹੜੇ ਡੇਰਿਆਂ ਵਾਲੇ ਲੋਕ ਨੇ ਉਹ ਕਰਦੇ ਆ, ਸਰਪੰਚ ਸਾਹਿਬ ਹੁਣੀ ਇਹ ਕਰਦੇ ਨੇ। ਬਾਕੀ ਕਿ ਜੇ ਕਹੋਗੇ ਪ੍ਰਸ਼ਾਸਨ, ਪ੍ਰਸ਼ਾਸਨ ਤੇ ਕਿਸੇ ਨੂੰ ਕੁਛ ਨਹੀਂ ਕਹਿੰਦਾ। ਪ੍ਰਸ਼ਾਸਨ ਨੇ ਸਰ ਇੰਨੀਆਂ ਗੱਲਾਂ ਕਰਨੀਆਂ ਹੁੰਦੀਆਂ ਜੀ, ਫੋਨ ਰਾਹੀਂ ਕਹਿ ਦੇਣਾ ਜੀ ਤੁਹਾਡੇ ਵਾਸਤੇ ਆਹ ਹੋ ਜਾਣਾ, ਉਹ ਹੋ ਜਾਣਾ, ਕੁਛ ਨਹੀਂ ਕਿਸੇ ਨੂੰ ਦਿੰਦਾ ਹੈਗਾ। ਪ੍ਰਸ਼ਾਸਨ ਕਿਸੇ ਨੂੰ ਕੀ ਦਿੰਦੀ ਹੈ? ਕੁਛ ਨਹੀਂ ਦਿੰਦਾ।
ਮੈਂ ਜੀ ਚਰਨਜੀਤ ਸਿੰਘ, ਪਿੰਡ ਰੜਾ, ਮੌਜੂਦਾ ਸਰਪੰਚ।
ਜੀ, ਤੁਸੀਂ ਮੌਜੂਦਾ ਸਰਪੰਚ ਹੋ, ਕਿਹੋ ਜਿਹੇ ਪਿੰਡ ਦੇ ਇਸ ਵੇਲੇ ਹਾਲਾਤ ਨੇ?
ਹਾਂਜੀ।
ਕਿਉਂਕਿ ਤੁਹਾਨੂੰ ਵੀ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਹੋਣਾ ਕਿ ਪਿੰਡ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਤੇ
ਹਾਂਜੀ, ਸਾਨੂੰ ਕਾਲ ਆਈ ਸੀ ਕੱਲ੍ਹ ਵੀ ਪਾਣੀ ਸ਼ਾਮ ਨੂੰ ਛੱਡਣਾ ਆ ਤੇ ਤੁਸੀਂ ਅਨਾਊਂਸਮੈਂਟ ਗੁਰੂ ਘਰਾਂ 'ਚ ਕਰਵਾ ਦਿਓ। ਅਸੀਂ ਪਿੰਡ ਦੇ ਜਿੰਨੇ ਦੋ ਗੁਰਦੁਆਰਾ ਸਾਹਿਬ ਆ, ਇੱਕ ਰੜੇ ਮੰਡ ਦੇ ਗੁਰਦੁਆਰਾ ਸਾਹਿਬ ਆ, ਤਿੰਨਾਂ ਗੁਰਦੁਆਰਾ ਸਾਹਿਬ ਅਨਾਊਂਸਮੈਂਟ ਕਰਵਾਤੀ ਸੀ। ਬਾਕੀ ਇਹ ਆ ਵੀ ਵਿਚਾਰੇ ਗੁੱਜਰ ਬਰਾਦਰੀ, ਇੱਥੇ ਇਹਨਾਂ ਦਾ ਕਾਫੀ ਨੁਕਸਾਨ ਆ, ਕਿਉਂ ਇਹਨਾਂ ਦਾ ਜਿੰਨਾ ਵੀ ਮਾਲ ਡੰਗਰਾ ਸਾਰਾ ਦਰਿਆ ਦੇ ਵਿੱਚ, ਮੰਡ ਦੇ ਵਿੱਚ ਹੀ ਰਹਿੰਦੇ ਆ, ਤੇ ਜੋ ਪੱਠਾ ਜੋ ਇਹਨਾਂ ਦਾ ਹੈਗਾ ਤੂੜੀ ਤੰਦ ਸਭ ਇੱਥੇ ਦਰਿਆ ਦੇ ਵਿੱਚ ਹੀ ਆ। ਤੇ ਵੀ ਇਹਨਾਂ ਨਹੀਂ ਪਤਾ ਵੀ ਇਹਨੇ ਪਾਣੀ ਇੰਨਾ ਛੱਡਣਾ ਆ। ਤੇ ਬਾਕੀ ਇਹਨਾਂ ਨੇ ਆਪਣਾ ਸਮਾਨ ਕੁਛ ਕੱਢ ਕੇ ਲੈ ਆਂਦਾ ਆ ਬਾਹਰ, ਬਾਕੀ ਕੁਛ ਵਿੱਚ ਆ। ਜਿਹੜਾ ਹੁਣ ਪਾਣੀ ਆ ਗਿਆ ਵੀ ਉਹ ਮੇਰੇ ਹਿਸਾਬ ਨਾਲ ਤਾਂ ਨਹੀਂ ਨਿਕਲਣਾ ਵਿੱਚੋਂ ਜੀ, ਪਾਣੀ ਜ਼ਿਆਦਾ ਆ ਗਿਆ। ਤੇ ਬਾਕੀ ਆ ਵੀ ਇਹਨਾਂ ਦਾ ਵਿਚਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਆ, ਬਾਕੀ ਜ਼ਿਮੀਂਦਾਰਾਂ ਦਾ ਵੀ ਨੁਕਸਾਨ ਆ, ਜਿਹੜੀ ਫਸਲ ਇੰਨਾ ਮਿਹਨਤਾਂ ਨਾਲ ਆਪਾਂ ਪਾਲੀ ਦੀ ਆ, ਤੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਆ।
ਸਭ ਤੋਂ ਜ਼ਿਆਦਾ ਜ਼ਿਮੀਂਦਾਰ
ਤੇ ਸਾਨੂੰ
ਜੇਕਰ ਪਾਣੀ ਆਉਂਦਾ ਤਾਂ ਪਿੰਡ ਟੋਟਲ ਦਾ ਪੂਰੇ ਦਾ ਕਿੰਨਾ ਕੁ ਨੁਕਸਾਨ ਹੋਇਆ?
ਪਿੰਡ ਦਾ ਤਾਂ ਆਪਾਂ ਕਹਿ ਹੀ ਨਹੀਂ ਸਕਦੇ ਜੀ, ਬਹੁਤ 4400 ਕਮਾ ਪੈਲੀ ਆ ਸਾਡੇ ਪਿੰਡ ਦੀ, 4400 ਕਿੱਲਾ ਪੈਲੀ ਆ ਸਾਰੇ ਪਿੰਡ ਦੀ, 4400 ਕਿੱਲੇ ਤੁਸੀਂ ਦੇ ਦਿਓ ਵੀ ਇਹ ਪਾਣੀ ਆਪਣੇ ਰੜੇ ਬੰਨ ਤੱਕ ਲੱਗ ਜਾਂਦਾ ਆਪਣੇ। ਘੱਟੋ ਘੱਟ ਵੀ ਤਾਂ 3000 ਏਕੜ ਜ਼ਮੀਨ ਜਿਹੜੀ ਆ ਉਹ ਪਾਣੀ ਦੀ ਮਾਰ 'ਚ ਆ।
2023 ਦੇ ਵਿੱਚ ਵੀ ਪਾਣੀ ਛੱਡਿਆ ਗਿਆ ਸੀ, ਉਦੋਂ ਵੀ ਕਾਫੀ ਪਾਣੀ ਸੀ।
ਹਾਂਜੀ,
ਕੀ ਉਸ ਟਾਈਮ ਵੀ ਸਰਕਾਰ ਨੇ ਕੋਈ ਬਾਅਦ ਵਿੱਚ ਮੁਆਵਜ਼ਾ ਜਾਂ ਤੁਹਾਡਾ ਕੋਈ ਹੱਥ ਫੜਿਆ?
ਸਰਕਾਰ ਨੇ ਜੀ ਉਦੋਂ ਬਾਅਦ ਜਿਹਦੀ ਹੁਣ ਜ਼ਿਮੀਂਦਾਰ ਦਾ 40 ਕਿੱਲੇ ਜਾਂ 50 ਕਿੱਲੇ ਨੁਕਸਾਨ ਹੋਇਆ, ਇਹਨਾਂ ਨੇ ਦਿੱਤੇ 50 ਕਿੱਲਿਆਂ ਦੇ ਪੈਸੇ। 50 ਕਿੱਲਿਆਂ ਨਾਲ ਤੁਸੀਂ ਵੀ ਸਿਆਣੇ ਆ ਵੀ 50 ਕਿੱਲਿਆਂ ਨਾਲ ਤੇ ਅੱਜ ਕੱਲ੍ਹ 50 ਕਿੱਲਿਆਂ ਦੇ ਤਾਂ ਅੱਜ ਕੱਲ੍ਹ ਵੀ ਲਾ ਲਓ ਵੀ ਖਰਚੇ ਨਹੀਂ ਪੂਰੇ ਹੋਣ ਦੇ।
5000 ਦੇ ਹਿਸਾਬ ਨਾਲ 50 ਕਿੱਲੋ, ਉਹ ਵੀ 50 ਕਿੱਲੋ।
5000 ਪ੍ਰਤੀ ਏਕੜ ਦਿੱਤਾ, 5200 ਰੁਪਏ ਨਾਲ ਪ੍ਰਤੀ ਏਕੜ ਦਿੱਤਾ ਸੀ, ਤੇ ਸਾਡਾ 15,000 ਰੁਪਈਆ ਪ੍ਰਤੀ ਏਕੜ ਖਰਚਾ ਆਉਂਦਾ ਜੀ ਜਿਹੜਾ ਇਸ ਲਈ ਆਪਾਂ ਫਸਲ ਬਿਜਾਈ ਤੱਕ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਜੋ ਸਾਡਾ ਨੁਕਸਾਨ ਹੋਇਆ ਆ ਵੀ ਚਲੋ ਦਿੱਤਾ, ਤੁਹਾਨੂੰ ਪਤਾ ਅੱਗੇ ਵੀ ਇਹਨਾਂ ਨੇ ਕੀ ਆ ਤੇ ਦੇਣਾ ਹੁਣ ਗਾਂਹ ਵੀ ਕੀ ਆ। ਇਹ ਆ ਵੀ ਸਾਡੀਆਂ ਜੋ ਜਥੇਬੰਦੀਆਂ ਆ, ਜਥੇਬੰਦੀਆਂ ਕਾਫੀ ਸਹਿਯੋਗ ਸਾਡੇ ਨਾਲ ਕਰ ਰਹੀਆਂ। ਜਿੰਨੇ ਵੀ ਇਹ ਗਰੀਬ ਬੰਦੇ ਆ ਵਿਚਾਰੇ ਦਰਿਆ ਦੀ ਮਾਰ 'ਚ ਆ, ਇਹਨਾਂ ਨਾਲ ਕਾਫੀ ਸਹਿਯੋਗ ਕਰਦੇ ਆ। ਬਾਕੀ ਜੋ ਪ੍ਰਸ਼ਾਸਨ ਨੇ ਅਸੀਂ ਮੰਗ ਕੀਤੀ ਸੀ ਵੀ ਜੋ ਇਹ ਦਵੱਲਿਓਂ ਤੁਸੀਂ ਬੰਨ ਟੁੱਟੇ ਸੀਗੇ 23 ਚ, ਉਹ ਦਵੱਲੇ ਇਹਨਾਂ ਨੇ ਬੰਨ ਬੰਨ੍ਹਤੇ ਆ। ਪਰ ਇਸ ਬੰਨ ਨਾਲ ਸਾਨੂੰ ਇੰਨਾ ਕੋਈ ਨਹੀਂ ਹੈਗਾ ਵੀ ਇਸ ਬੰਨ ਦਾ ਵੀ ਨੁਕਸਾਨ ਆ, ਵੀ ਇਹ ਬੰਨ ਦਵੱਲੇ ਥੋੜ੍ਹੇ ਥੋੜ੍ਹੇ ਦਰਿਆ ਤੋਂ ਹਟਵੇਂ ਲੱਗਣ ਵੀ ਜਿਹੜਾ ਪਾਣੀ ਬੰਨਾਂ ਦੇ ਵਿੱਚ ਵਿੱਚ ਨਾ ਜਾਵੇ, ਸਮਝੇ।
ਲੰਮਾ ਬੰਨ ਹੋਵੇ।
ਬਾਕੀ ਕਾਫੀ ਨੁਕਸਾਨ ਆ ਜੀ ਇਸ ਸਾਡੇ ਰੜੇ ਦੇ ਪਿੰਡ ਹਲੇ ਰੜੇ ਮੜ 'ਚ ਖੜੇ ਆ, ਕਾਫੀ ਨੁਕਸਾਨ ਆ ਸਾਡੇ।
ਰੇਸ਼ਮਾ।
ਤੁਸੀਂ ਇਸ ਟਾਈਮ ਇੱਥੇ ਪੁਲ ਦੇ ਥੱਲੇ ਬੈਠੇ ਹੋ।
ਅਸੀਂ ਪੁਲ ਦੇ ਥੱਲੇ ਬੈਠੇ ਹਾਂ।
ਪ੍ਰਸ਼ਾਸਨ ਵੱਲੋਂ ਹੜ੍ਹਾਂ ਦੇ ਕਾਰਨ ਜੋ ਕਿ ਮੀਂਹ ਦਾ ਪਾਣੀ ਬਰਸਾਤ ਡੈਮ ਦੇ ਵਿੱਚ ਜ਼ਿਆਦਾ ਇਕੱਠਾ ਹੋ ਗਿਆ, ਉਹਨੂੰ ਛੱਡਣ ਦੀ ਤਿਆਰੀ ਆ।
ਅੱਛਾ।
ਤੁਹਾਨੂੰ ਪ੍ਰਸ਼ਾਸਨ ਵੱਲੋਂ ਕੋਈ ਕਿਹਾ ਗਿਆ ਵੀ ਇੱਥੋਂ ਖਾਲੀ ਕਰ ਦਿਓ ਜਾਂ ਕੋਈ?
ਨਾ, ਸਾਨੂੰ ਨਹੀਂ ਕਿਹਾ।
ਜੇ ਇੱਥੇ ਪਾਣੀ ਜ਼ਿਆਦਾ ਆ ਜਾਂਦਾ ਤਾਂ ਕਿੱਦਾਂ ਦੇ ਹਾਲਾਤ ਹੋਣਗੇ, ਕੀ ਤੁਹਾਡੇ ਤੋਂ?
ਪਾਣੀ ਆ ਜਾਂਦਾ ਤੇ ਫਿਰ ਅਸੀਂ ਡੰਗਰਾਂ ਦਾ ਡੰਗਰ ਲੈ ਕੇ ਕਿਤੇ ਭੱਜਣਾ ਪੈਂਦਾ, ਫਿਰ ਘਰ ਕੁੱਲਾ ਛੱਡਣਾ ਪੈਂਦਾ।
ਘਰ-ਬਾਰ ਛੱਡ ਕੇ ਦੂਜੀ ਜਗ੍ਹਾ ਜਾਣਾ ਕਿੰਨਾ ਕੁ?
ਹਾਂ ਹਾਂ, ਕਿੰਨਾ ਔਖਾ ਫਿਰ ਘਰ ਬਾਰ ਛੱਡ ਕੇ ਜਾਣਾ।
ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਇੱਥੇ?
ਅਸੀਂ ਇੱਥੇ ਰਹਿ ਰਹੇ ਹਾਂ 10-12 ਸਾਲ ਦੇ।
2023 ਦੇ ਵਿੱਚ ਵੀ ਜੇ ਅਸੀਂ 2 ਸਾਲ ਪਹਿਲਾਂ ਦੇਖੀਏ ਤਾਂ ਉਦੋਂ ਵੀ ਪਾਣੀ,
ਆਹੋ, ਉਸ ਦਿਨ ਵੀ ਪਾਣੀ ਵਾਲੇ ਦਿਨ ਸਾਨੂੰ ਭੱਜਣਾ ਪਿਆ, ਬੜਾ ਪਾਣੀ ਆ ਗਿਆ ਸੀ ਉਦੋਂ।
ਕਿੰਨਾ ਕੁ ਨੁਕਸਾਨ ਹੁੰਦਾ ਹੈ?
ਨੁਕਸਾਨ ਉਹ ਦਿਨ ਦਾ ਸਾਡੇ ਰੁੜ ਗਈ ਸੀ ਪਰਾਲੀ ਪਰੂਲੀ, ਲੱਕੜ ਲੁੱਕੜ ਰੁੜ ਗਏ ਸੀ ਕੁੱਲ ਕੱਲ ਦੇ ਸਾਰੇ, ਤੇ ਡੰਗਰ ਅਸੀਂ ਕੱਢ ਲਏ ਸੀ।
ਜੇ ਹੁਣ ਵੀ ਪਾਣੀ ਆ ਜਾਂਦਾ ਤਾਂ ਕਿੱਥੇ ਜਾਓਗੇ? ਕੀ ਕੋਈ ਹੈ ਇੱਦਾਂ ਦਾ ਤੁਹਾਨੂੰ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਤੁਸੀਂ ਇੱਥੇ ਰਹਿ ਸਕਦੇ ਆ ਜਾਂ ਕੁਛ?
ਪਾਣੀ ਆ ਗਿਆ ਤੇ ਫਿਰ ਸਾਨੂੰ ਭੱਜਣਾ ਪੈਣਾ, ਫਿਰ ਕਿੱਥੇ ਜਾਣਾ।
ਕਿੱਥੇ ਰਹੋਗੇ ਜਾ ਕੇ?
ਫਿਰ ਬਾਬੇ ਮਾਂਝੇ ਰਹਾਂਗੇ, ਹੋਰ ਕਿੱਥੇ ਰਹਾਂਗੇ। 2 ਦਿਨ ਕੱਢਾਂਗੇ, ਫਿਰ ਮੁੜ ਕੇ ਸਾਡਾ ਇੱਥੇ ਚਰਾਨ ਡੰਗਰਾਂ ਨੇ, ਫਿਰ ਕਿੱਥੇ ਜਾਣਾ।
ਹੁਣ ਕਿੱਦਾਂ ਦੇ ਹਾਲਾਤ ਨੇ, ਕਿੱਦਾਂ ਰਹਿੰਦੇ ਹੋ, ਕਿਉਂਕਿ ਪਾਣੀ ਹੁਣ ਵੀ ਕਾਫੀ ਆ ਚੁੱਕਾ?
ਹੁਣ ਪਾਣੀ ਕਾਫੀ ਆ ਚੁੱਕਾ, ਹੁਣ ਫਿਰ ਕੀ ਕਰਨਾ, ਜਾਣਾ ਪੈਣਾ ਕਿਤੇ।
ਸਰ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਖਾਣ ਪੀਣ ਦਾ ਤੁਹਾਡਾ ਪੂਰਾ ਆਪਣਾ ਤੁਸੀਂ ਅਰੇਂਜਮੈਂਟ ਕੀਤਾ ਹੋਇਆ?
ਖਾਣ ਪੀਣ ਦਾ ਤਾਂ ਫਿਰ ਹੁਣ ਆਪਣਾ ਕੀਤਾ, ਹੁਣ ਖਾਣਾ ਪੀਣਾ ਦਾ ਹੀ ਆ ਫਿਰ।
Inspiring innovation, GNA University.